ਇਸ ਪ੍ਰਯਾਸ ਨੂੰ ਕਰਨ ਦੇ ਪਿੱਛੇ ਅਹਿਮ ਮ- ਮਕਸਦ ਕੀ ਆ ਔਰ ਕੀ ਭਗਵਾਨ ਵਾਲਮੀਕੀ ਮਹਾਰਾਜ ਜੀ, ਜਿਵੇਂ ਭਗਵਾਨ ਵਾਲਮੀਕੀ ਮਹਾਰਾਜ ਜ਼ਿਕਰ ਕਰਦੇ ਆ ਕਿ ਜਨਨੀ ਔਰ ਜਨਮ ਭੂਮੀ ਸਵਰਗ ਸੇ ਬੜਕਰ ਹੈ, ਉਹੀ ਸ਼ਲੋਕ ਨੂੰ ਲੈ ਕੇ ਜਿਹੜਾ ਪ੍ਰਯਤਨ ਕੀਤਾ ਜਾਂਦਾ, ਬੇਟੀਆਂ ਦੇ ਵਿਆਹਾਂ ਨੂੰ ਸੰਪੂਰਨ ਕਰਵਾਇਆ ਜਾਂਦਾ, ਲੋੜਵੰਦ ਪਰਿਵਾਰਾਂ ਦੀ ਜਿਹੜੀ ਆ ਹੈਲਪ ਕੀਤੀ ਜਾਂਦੀ ਆ।
ਸੰਤ ਮਹਾਂਪੁਰਸ਼ ਸੰਤ ਬੂਟਾ ਦਾਸ ਜੀ ਭਰਮਤੋੜ ਉੱਗੀ ਵਾਲੇ, ਉਹਨਾਂ ਨਾਲ ਅਸੀਂ ਬੜੇ ਲੰਮੇ ਸਮੇਂ ਤੋਂ ਉਹਨਾਂ ਨਾਲ ਸਾਡੀਆਂ ਗੱਲਾਂ ਬਾਤਾਂ ਹੁੰਦੀਆਂ ਹੁੰਦੀਆਂ ਸੰਤਾਂ ਮਹਾਂਪੁਰਸ਼ਾਂ ਦੇ ਨਾਲ। ਇਹ ਸਾਰੇ ਉਹਨਾਂ ਦੀ ਸਿੱਖੀ ਸੇਵਕੀ ਖੜੀ ਆ। ਉਹ ਕਹਿੰਦੇ ਹੁੰਦੇ ਵੀ ਕੁਛ ਐਸੇ ਡੇਰੇ ਹੋਣ ਜਿੱਥੇ ਲੋੜਵੰਦ ਪਰਿਵਾਰਾਂ ਬੱਚੀਆਂ ਦੇ ਵਿਆਹ ਵੀ ਕੀਤੇ ਜਾਣ। ਇਹ ਜੋ ਉਦਾਸੀ ਡੇਰਾ ਪਿੰਡ ਨੂਰਪੁਰ ਦੋਨਾ, ਇਹ ਉਹ ਸੰਤਾਂ ਦੇ ਸੁਪਨਿਆਂ ਨੂੰ ਪੂਰਾ ਕਰਨ ਦੇ ਇਹ ਮੈਨੇਜਮੈਂਟ ਕਮੇਟੀ ਜਿੰਨੀ ਆ, ਇਹਨਾਂ ਨੇ ਸਾਰਿਆਂ ਨੇ ਉਪਰਾਲਾ ਕੀਤਾ। ਉਹ ਸਾਰਾ ਉਪਰਾਲਾ ਕਰਦੇ ਕਮੇਟੀ ਜਿਹੜੀ ਆ ਸੰਤਾਂ ਦੇ ਸੁਪਨਿਆਂ ਨੂੰ ਪੂਰਾ ਕਰ ਰਹੀ ਆ।
ਮਹਾਰਾਜ ਜੀ ਉਹਨਾਂ ਦੇ ਅ, ਸੇਵਾਦਾਰ ਬ੍ਰਹਮ ਗਿਆਨੀ ਸੰਤ ਬੂਟਾ ਦਾਸ ਭਰਮਤੌੜ ਜੀ ਮਹਾਰਾਜ ਉਹਨਾਂ ਦੇ ਮੁੱਖ ਪ੍ਰਚਾਰਕ ਵੀ ਰਹੇ ਆ।
ਜੀ
ਸੋ ਉਹਨਾਂ ਦੀ ਸਾਲਾਨਾ ਬਰਸੀ ਨੂੰ ਮੁੱਖ ਰੱਖਦਿਆਂ ਪਿਛਲੇ ਸਾਲ ਤੋਂ ਜੋ ਵਿਆਹ ਸਮਾਗਮ ਅ, ਦਾ ਆਯੋਜਨ ਸੀਗਾ ਉਹ ਕੀਤਾ ਗਿਆ ਸੀਗਾ, ਤੇ ਇਸ ਸਾਲ ਵੀ ਸੰਤਾਂ ਮਹਾਂਪੁਰਸ਼ਾਂ ਦੀ ਮਹਾਨ ਬਰਸੀ ਨੂੰ ਲੈ ਕੇ ਤੇ ਵਿਆਹ ਸਮਾਗਮਾਂ ਨੂੰ ਲੈ ਕੇ ਪਹਿਲੀ ਮੀਟਿੰਗ ਸੰਤ ਬਾਬਾ ਚਰਨਦਾਸ ਮਹਾਰਾਜ ਜੀ ਤੇ ਸਾਡੇ ਪ੍ਰਧਾਨ ਸਾਹਿਬ ਗੁਰਦੇਵ ਸਿੰਘ ਘਾਰੂ ਸਾਹਿਬ ਉਹਨਾਂ ਦੀ ਰਹਿਨੁਮਾਈ ਦੇ ਹੇਠ ਹੋਈ ਆ।
ਜੀ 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 ਸਤਿਕਾਰਯੋਗ ਸਾਥੀਓ, ਤੁਸੀਂ ਦੇਖ ਰਹੇ ਹੋ Dravid channel। ਖਾਸ ਤੌਰ ਤੇ ਅੱਜ ਅਸੀਂ ਕਪੂਰਥਲਾ ਦੇ ਲਾਗੇ ਪੈਂਦਾ ਪਿੰਡ ਨੂਰਪੁਰ ਦੇ ਵਿੱਚ ਪਹੁੰਚੇ ਹਾਂ। ਸੋ ਪੰਜਵੀਂ ਮਹਾਨ ਬਰਸੀ ਬ੍ਰਹਮਲੀਨ ਸੰਤ ਬਾਬਾ ਬੂਟਾ ਦਾਸ ਜੀ ਭਰਮਤੋੜ ਵਾਲੇ ਉੱਗੀ ਵਾਲੇ, ਉਹਨਾਂ ਦੀ ਜਿਹੜੀ ਬਰਸੀ ਮਨਾਈ ਜਾਣੀ ਆ। ਪਿਛਲੇ ਸਾਲ ਵੀ ਬੜੇ ਅੱਛੇ ਪ੍ਰਯਤਨ ਕੀਤੇ ਗਏ ਸੀ ਉਹਨਾਂ ਵੱਲੋਂ, ਬੱਚੀਆਂ ਦੇ ਵਿਆਹ ਕਾਰਜ ਕੀਤੇ ਗਏ ਸੀ। ਸੋ ਸਾਡੇ ਨਾਲ ਸਾਡੇ ਨਾਲ ਸਾਰੀ ਪ੍ਰਬੰਧਕ ਕਮੇਟੀ, ਨੂਰਪੁਰ ਦੇ ਜਿੰਨੇ ਵੀ ਸੇਵਾਦਾਰ ਆ, ਇਸ ਆਸ਼ਰਮ ਦੇ, ਇਸ ਡੇਰੇ ਦੇ ਜਿੰਨੇ ਵੀ ਸੇਵਾਦਾਰ ਆਪਣੇ ਨਾਲ ਮੌਜੂਦ ਨੇ ਔਰ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜਾ ਇਹਨਾਂ ਵੱਲੋਂ ਪ੍ਰਯਾਸ ਪ੍ਰਯਤਨ ਕੀਤਾ ਜਾਂਦਾ, ਖਾਸ ਤੌਰ ਤੇ ਬੱਚਿਆਂ ਦੇ ਵਿਆਹ ਨੂੰ ਲੈ ਕੇ ਜਾਂ ਫਿਰ ਹੋਰ ਵੀ ਇਸ ਆਸ਼ਰਮ ਤੋਂ ਸੇਵਾ ਹੁੰਦੀ ਆ, ਹਫ਼ਤਾਵਾਰੀ ਸਤਸੰਗ ਵੀ ਹੁੰਦਾ ਔਰ ਹੋਰ ਵੀ ਬੜੇ ਅੱਛੇ ਪ੍ਰਯਤਨ ਕੀਤੇ ਜਾਂਦੇ ਆ ਇਸ ਆਸ਼ਰਮ ਤੋਂ, ਇਸ ਡੇਰੇ ਤੋਂ। ਉਹ ਗੱਲਬਾਤ ਕਰਦੇ ਹਾਂ। ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਅ, ਵੀਰ ਰਾਜਵੀਰ ਸ਼ੇਰਗਿੱਲ ਜੀ ਔਰ ਇੱਥੇ ਦੀ ਪ੍ਰਬੰਧਕ ਮੈਨੇਜਮੈਂਟ ਕਮੇਟੀ ਆਪਣੇ ਨਾਲ ਆ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜਾ ਪ੍ਰਯਾਸ ਅ, ਹਰ ਸਾਲ ਕੀਤਾ ਜਾਂਦਾ, ਇਸ ਪ੍ਰਯਾਸ ਨੂੰ ਕਰਨ ਦੇ ਪਿੱਛੇ ਅਹਿਮ ਮ- ਮਕਸਦ ਕੀ ਆ ਔਰ ਕੀ ਭਗਵਾਨ ਵਾਲਮੀਕੀ ਮਹਾਰਾਜ ਜੀ, ਜਿਵੇਂ ਭਗਵਾਨ ਵਾਲਮੀਕੀ ਮਹਾਰਾਜ ਜ਼ਿਕਰ ਕਰਦੇ ਆ ਕਿ ਜਨਨੀ ਔਰ ਜਨਮ ਭੂਮੀ ਸਵਰਗ ਸੇ ਬੜਕਰ ਹੈ, ਉਹੀ ਸ਼ਲੋਕ ਨੂੰ ਲੈ ਕੇ ਜਿਹੜਾ ਪ੍ਰਯਤਨ ਕੀਤਾ ਜਾਂਦਾ, ਬੇਟੀਆਂ ਦੇ ਵਿਆਹਾਂ ਨੂੰ ਸੰਪੂਰਨ ਕਰਵਾਇਆ ਜਾਂਦਾ, ਲੋੜਵੰਦ ਪਰਿਵਾਰਾਂ ਦੀ ਜਿਹੜੀ ਆ ਹੈਲਪ ਕੀਤੀ ਜਾਂਦੀ ਆ। ਗੱਲਬਾਤ ਕਰਦੇ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਰਾਜਵੀਰ ਜੀ। ਹਾਂਜੀ ਜੀ, ਜੈ ਵਾਲਮੀਕੀ।
ਹਾਂਜੀ, ਜੈ ਵਾਲਮੀਕੀ ਜੀ ਫਿਰ ਮਨਦੀਪ ਜੀ।
ਅ, ਅੱਜ ਦੀ ਮੀਟਿੰਗ ਬਾਰੇ ਜਾਣਨਾ ਚਾਹੁੰਦੇ ਕਿ ਅੱਜ ਜਿਹੜੀ ਮੀਟਿੰਗ ਹੋਈ ਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਅ, ਅੱਜ ਦੀ ਜੋ ਮੀਟਿੰਗ ਡੇਰਾ ਨੂਰਪੁਰ ਦੋਨਾ ਵਿਖੇ ਹੋਈ ਆ, ਇਹ ਹਰ ਸਾਲ ਦੀ ਤਰ੍ਹਾਂ ਜੋ ਮਹਾਂਪੁਰਸ਼ ਸਾਹਿਬ ਕਮਾਲ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਉਹਨਾਂ ਦੇ ਅ, ਸੇਵਾਦਾਰ ਬ੍ਰਹਮ ਗਿਆਨੀ ਸੰਤ ਬੂਟਾ ਦਾਸ ਭਰਮਤੌੜ ਜੀ ਮਹਾਰਾਜ ਉਹਨਾਂ ਦੇ ਮੁੱਖ ਪ੍ਰਚਾਰਕ ਵੀ ਰਹੇ ਆ।
ਜੀ ਜੀ
ਸੋ ਉਹਨਾਂ ਦੀ ਸਾਲਾਨਾ ਬਰਸੀ ਨੂੰ ਮੁੱਖ ਰੱਖਦਿਆਂ ਪਿਛਲੇ ਸਾਲ ਤੋਂ ਜੋ ਵਿਆਹ ਸਮਾਗਮ ਅ, ਦਾ ਆਯੋਜਨ ਸੀਗਾ ਉਹ ਕੀਤਾ ਗਿਆ ਸੀਗਾ ਤੇ ਇਸ ਸਾਲ ਵੀ ਸੰਤਾਂ ਮਹਾਂਪੁਰਸ਼ਾਂ ਦੀ ਮਹਾਨ ਬਰਸੀ ਨੂੰ ਲੈ ਕੇ ਤੇ ਵਿਆਹ ਸਮਾਗਮਾਂ ਨੂੰ ਲੈ ਕੇ ਪਹਿਲੀ ਮੀਟਿੰਗ ਸੰਤ ਬਾਬਾ ਚਰਨਦਾਸ ਮਹਾਰਾਜ ਜੀ ਦੀ ਤੇ ਸਾਡੇ ਪ੍ਰਧਾਨ ਸਾਹਿਬ ਗੁਰਦੇਵ ਸਿੰਘ ਘਾਰੂ ਸਾਹਿਬ ਉਹਨਾਂ ਦੀ ਰਹਿਨੁਮਾਈ ਦੇ ਹੇਠ ਹੋਈ ਆ ਤੇ ਅੱਜ ਦੀ ਮੀਟਿੰਗ ਵਿੱਚ ਸਾਰੇ ਸਾਡੇ ਪਤਵੰਤੇ ਸੱਜਣ ਜੋ ਦੂਰੋਂ ਪਹੁੰਚੇ ਆ ਤੇ ਪਹਿਲੀ ਮੀਟਿੰਗ ਅੱਜ ਵਿਆਹ ਸਮਾਗਮਾਂ ਤੇ ਜੋ ਮਹਾਨ ਬਰਸੀ ਸੰਤਾਂ ਦੀ ਉਸ ਨੂੰ ਲੈ ਕੇ ਹੋਈ ਹੈ।
ਜੀ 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 ਬਹੁਤ ਬਹੁਤ ਧੰਨਵਾਦ ਜੀ। ਸੋ ਮਹਾਰਾਜ ਜੀ, ਜਿਹੜਾ ਪ੍ਰਯਤਨ ਤੁਹਾਡੇ ਵੱਲੋਂ ਕੀਤਾ ਜਾਂਦਾ, ਤੁਹਾਡੀ ਮੈਨੇਜਮੈਂਟ ਕਮੇਟੀ ਵੱਲੋਂ ਕੀਤਾ ਜਾਂਦਾ, ਖਾਸ ਤੌਰ ਤੇ ਸੰਤਾਂ ਮਹਾਂਪੁਰਸ਼ਾਂ ਦੀ ਬਰਸੀ ਨੂੰ ਮੁੱਖ ਰੱਖਦੇ ਹੋਇਆਂ, ਇਹ ਜਿਹੜਾ ਇਹ ਇਹ ਜਿਹੜਾ ਉੱਦਮ ਹੈ ਕਦੋਂ ਸ਼ੁਰੂ ਹੋਇਆ, ਕਿਵੇਂ ਇਹਦੀ ਵਿਉਂਤਬੰਦੀ ਬਣੀ? ਬਸ
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਇਹ ਸੰਤ ਮਹਾਂਪੁਰਸ਼ ਸੰਤ ਬੂਟਾ ਦਾਸ ਜੀ ਭਰਮਤੋੜ ਉੱਗੀ ਵਾਲੇ, ਉਹਨਾਂ ਨਾਲ ਅਸੀਂ ਬੜੇ ਲੰਮੇ ਸਮੇਂ ਤੋਂ ਉਹਨਾਂ ਨਾਲ ਸਾਡੀਆਂ ਗੱਲਾਂ ਬਾਤਾਂ ਹੁੰਦੀਆਂ ਹੁੰਦੀਆਂ ਸੰਤਾਂ ਮਹਾਂਪੁਰਸ਼ਾਂ ਦੇ ਨਾਲ। ਇਹ ਸਾਰੇ ਉਹਨਾਂ ਦੀ ਸਿੱਖੀ ਸੇਵਕੀ ਖੜੀ ਆ। ਉਹ ਕਹਿੰਦੇ ਹੁੰਦੇ ਵੀ ਕੁਛ ਐਸੇ ਡੇਰੇ ਹੋਣ ਜਿੱਥੇ ਲੋੜਵੰਦ ਪਰਿਵਾਰਾਂ ਬੱਚੀਆਂ ਦੇ ਵਿਆਹ ਵੀ ਕੀਤੇ ਜਾਣ। ਇਹ ਜੋ ਉਦਾਸੀ ਡੇਰਾ ਪਿੰਡ ਨੂਰਪੁਰ ਦੋਨਾ, ਇਹ ਉਹ ਸੰਤਾਂ ਦੇ ਸੁਪਨਿਆਂ ਨੂੰ ਪੂਰਾ ਕਰਨ ਦੇ ਇਹ ਮੈਨੇਜਮੈਂਟ ਕਮੇਟੀ ਜਿੰਨੀ ਆ, ਇਹਨਾਂ ਨੇ ਸਾਰਿਆਂ ਨੇ ਉਪਰਾਲਾ ਕੀਤਾ। ਉਹ ਸਾਰਾ ਉਪਰਾਲਾ ਕਰਨ ਦੇ ਕਮੇਟੀ ਜਿਹੜੀ ਆ ਸੰਤਾਂ ਦੇ ਸੁਪਨਿਆਂ ਨੂੰ ਪੂਰਾ ਕਰ ਰਹੀ ਆ ਕਿ ਉਹ ਸੰਤਾਂ ਦੇ ਸੁਪਨੇ ਸੀਗੇ ਵੀ ਬੱਚਿਆਂ ਦੇ ਵਿਆਹ ਹੋਣ ਤੇ ਸਾਡੇ ਸਮਾਜ ਦੇ ਬੱਚੇ ਜਿਹੜੇ ਆ ਪੜ੍ਹਿਆ ਲਿਖਿਆ ਵਰਗ ਦਿਸੇ।
ਜੀ।
ਤੇ ਅਸੀਂ ਪੜ੍ਹੇ ਲਿਖੇ ਵਰਗ ਦੇ ਉੱਤੇ ਵੀ ਪੜ੍ਹਾਈ 'ਤੇ ਵੀ ਗੱਲ ਕਰਦੇ ਹਾਂ ਇਸ ਜਥੇਬੰਦੀ ਤੋਂ। ਤੇ ਇਹ ਕਾਰਜਾਂ ਦੇ ਜਿਹੜੇ ਸੰਤਾਂ ਦੀ ਪੰਜਵੀਂ ਬਰਸ਼ੀ ਆ ਰਹੀ ਆ, ਉਹਦੇ ਵੀ ਬੜੇ ਧੂਮ ਧਾਮ ਦੇ ਨਾਲ ਬਰਸ਼ੀ ਵੀ ਮਨਾਈ ਜਾਏਗੀ ਤੇ ਬੱਚਿਆਂ ਦੇ ਵਿਆਹ ਵੀ ਕੀਤੇ ਜਾਣਗੇ। ਹੋਰ ਵੀ ਸਾਡੇ ਹਜੇ ਕੁਛ ਸਮੇਂ ਦੇ ਨਾਲ ਦੱਸਾਂਗੇ, ਸਾਡੇ ਬੜੇ ਹੋਰ ਮਸਲੇ ਅਸੀਂ ਰੱਖੇ ਹੋਏ ਆ, ਉਹ ਸਮੇਂ-ਸਮੇਂ ਨਾਲ ਅਸੀਂ ਉਹਨਾਂ ਨੂੰ ਉਜਾਗਰ ਕਰਾਂਗੇ।
ਜੀ ਉਜਾਗਰ ਕਰੋਗੇ। ਪਰ ਕਿੰਨਾ ਕਿੰਨਾ ਸਮਾਂ ਹੋ ਗਿਆ ਔਰ ਕਿੰਨੇ ਕੁ ਵਿਆਹ ਅਜੇ ਤੱਕ ਕਰ ਦਿੱਤੇ ਨੇ?
ਅਸੀਂ ਆਹ ਪੰਜਵੀਂ ਬਰਸ਼ੀ ਮਨਾ ਰਹੇ ਹਾਂ ਜੀ, ਮਨਾਉਣੀ ਆ।
ਜੀ।
ਤੇ ਪਿਛਲੀ ਬਰਸ਼ੀ 'ਤੇ ਅਸੀਂ ਤਕਰੀਬਨ ਗਿਆਰਾਂ ਰੱਖੇ ਸੀ, ਦੋ ਕੈਂਸਲ ਹੋ ਗਏ ਸੀਗੇ ਜੀ, ਤੇ ਨੌ ਵਿਆਹ ਜਿਹੜੇ ਆ ਬੜੇ ਵਧੀਆ ਸਜੇ ਢੰਗ ਦੇ ਨਾਲ ਕੀਤੇ ਆ ਤੇ ਬਾਹਰੋਂ ਵੀ ਲੋਕਾਂ ਦਾ ਬੜਾ ਸਾਥ ਰਿਹਾ ਤੇ ਪਿੰਡ ਦੇ ਵਿੱਚੋਂ ਵੀ ਸਾਡੇ ਨਾਲ ਬਹੁਤ ਵੱਡਾ ਸਾਥ ਰਿਹਾ।
ਜੀ। ਜੀ।
ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਸਾਥ ਦੇਣ ਵਾਲਿਆਂ ਦਾ। ਤੇ ਐਤਕੀ ਵੀ ਅਸੀਂ ਸਾਰਿਆਂ ਨੂੰ ਇਹ ਕਹਿੰਦੇ ਵੀ ਜਿੱਦਾਂ ਪਿਛਲੀ ਵਾਰੀ ਸਾਡਾ ਸਾਥ ਦਿੱਤਾ ਸੀ ਤੇ ਐਸੇ ਹੀ ਇਸ ਤਰ੍ਹਾਂ ਵੀ ਇਸ ਤਰੀਕੇ ਵੀ ਐਤਕੀ ਸਾਥ ਦਿਓ ਤੇ ਉਸ ਤੋਂ ਵੀ ਵੱਡੇ ਉਪਰਾਲੇ ਆਪਾਂ ਕਰੀਏ।
ਜੀ,
ਤੇ ਹੁਣੇ ਆ ਸਾਰਿਆਂ ਦੇ ਸਹਿਯੋਗ ਦੇ ਨਾਲ ਤੇ ਸਾਰੀਆਂ ਸੰਗਤਾਂ ਦਾ ਧੰਨਵਾਦ ਆ ਜਿਹੜੇ ਸਾਨੂੰ ਸਾਥ ਦੇ ਰਹੇ ਆ। ਜਿਹੜੀ ਕਮੇਟੀ ਸਾਡੀ ਆ, ਬੜੇ ਮੇਰੇ ਕੋਲ ਮੈਂਬਰ ਜਿੰਨੇ ਸਾਡੇ ਕਮੇਟੀ ਦੇ ਆ, ਬੜੇ ਸੂਝਵਾਨ ਮੈਂਬਰ ਆ ਜੀ।
ਜੀ
ਸਾਡੀ ਕਮੇਟੀ ਦੇ ਵਿੱਚ ਅੱਜ ਤੱਕ ਜਦੋਂ ਸਲਾਹ ਮਸ਼ਵਰੇ ਹੁੰਦੇ ਆ, ਕਦੀ ਵੀ ਕਿੰਤੂ ਦੀ ਪਰੰਤੂ ਨਹੀਂ ਹੋਈ। ਕਿਸੇ ਨੇ ਅੱਜ ਤੱਕ ਇੱਕ ਵੀ ਮੈਂਬਰ ਨੇ ਸਾਡੇ ਇੱਕ ਦੂਜੇ ਦੇ ਬਿਆਨਾਂ ਦੇ ਉੱਤੇ ਟਿੱਪਣਾ ਟਿੱਪਣੀ ਨਹੀਂ ਕੀਤੀ। ਤੇ ਮੈਂ ਇਸ ਕਮੇਟੀ ਦਾ ਵੀ ਇਸ ਗੱਲ ਬਹੁਤ ਧੰਨਵਾਦ ਹਾਂ ਜਿਹੜੀ ਕਦੇ ਵੀ ਕਦੇ ਟਿੱਪਣੀ ਨਹੀਂ ਹੋਈ।
ਜੀ
ਜੋ ਅਸੀਂ ਇੱਥੋਂ ਡੇਰੇ ਤੋਂ ਵਚਨ ਕੱਢ ਦਿੱਤਾ ਵੀ ਆਹ ਆਪਾਂ ਕਰਨਾ, ਤੇ ਸਾਡੇ ਜਿੰਨੇ ਮੈਂਬਰ ਆ ਤੇ ਜਿੰਨੇ ਸੰਤਾਂ ਦੀ ਸਿੱਖੀ ਸੇਵਕੀ ਆ, ਕਦੀ ਉਹਨਾਂ ਨੇ ਇਸ ਡੇਰੇ ਦੀ ਗੱਲ ਨੂੰ ਮੋੜਿਆ ਨਹੀਂ ਤੇ ਕਦੀ ਸੰਤਾਂ ਦੇ ਬਚਨਾਂ ਨੂੰ ਵੀ ਨਹੀਂ ਮੋੜਿਆ।
ਜੀ
ਜੋ ਸੰਤ ਚਰਨਦਾਸ ਜੀ ਕਹਿ ਦਿੰਦੇ ਆ, ਉਹ ਸਾਰੇ ਸਿੱਖੀ ਸੇਵਕੀ ਕਰਦੇ ਆ। ਤੇ ਆਹ ਜਿਹੜੇ ਹੁਣ ਵੀ ਪ੍ਰੋਗਰਾਮ ਆ, ਜੋ ਵੀ ਹੁੰਦੇ ਆ, ਸੰਤ ਚਰਨਦਾਸ ਦੀ ਅਗਵਾਈ ਦੇ ਹੇਠ ਸਾਰੇ ਹੋ ਰਹੇ ਆ ਤੇ ਉਹਨਾਂ ਦੀ ਅਗਵਾਈ ਹੇਠ ਹੁਣ ਵੀ ਸਾਰਿਆਂ ਨੇ ਰਲ ਮਿਲ ਕੇ ਸੰਗਤ ਨੇ ਸਾਰਿਆਂ ਨੇ ਕਰਨੇ ਆ। ਤੇ ਬਹੁਤ ਬਹੁਤ
ਜੀ, ਤੇ ਅੱਜ ਦੀ ਅੱਜ ਦੀ ਮੀਟਿੰਗ ਬਾਰੇ ਜਾਣਨਾ ਚਾਹੁੰਦਾ ਕਿ ਅੱਜ ਦੀ ਜਿਹੜੀ ਮੀਟਿੰਗ ਸੀ, ਖਾਸ ਤੌਰ ਤੇ ਅਲੱਗ-ਅਲੱਗ ਸ਼ਹਿਰਾਂ ਪਿੰਡਾਂ ਚੋਂ ਜਿਹੜੇ ਅ, ਸੱਜਣ ਆਏ ਨੇ, ਅੱਜ ਦੀ ਮੀਟਿੰਗ ਦੇ ਵਿੱਚ ਕੀ ਨਿਰਣੇ ਲਿਆ ਗਿਆ ਔਰ ਕੀ ਡੇਟ ਫਿਕਸ ਹੋਈ ਆ ਆਉਣ ਵਾਲੀ ਬਰਸੀ ਦੀ?
ਦੇਖੋ ਜੀ, ਬਰਸ਼ੀ ਜਿਹੜੀ ਆ ਸੰਤਾਂ ਨੇ ਬ੍ਰਹਮਲੀਨ ਦੋ ਤਰੀਕ ਨੂੰ ਹੋਏ ਸੀਗੇ ਜੀ।
ਜੀ।
ਉਸ ਤੋਂ ਜਦੋਂ ਪਹਿਲੀ ਬਰਸੀ ਅਸੀਂ ਮਨਾਉਣੀ ਸੀਗੀ ਤੇ ਫਰੀਸਰਾਂ ਦੇ ਵਿੱਚ ਸਾਡੀ ਮੀਟਿੰਗ ਹੋਈ ਸੀਗੀ ਜੀ ਮੈਂਬਰਾਂ ਨਾਲ।
ਜੀ।
ਜਦੋਂ ਫਰੀਸਰਾਂ ਮੀਟਿੰਗ ਹੋਈ ਸੀ ਤੇ ਉਦੋਂ ਹੀ ਸਾਡਾ ਇੱਕ ਨਿਰਣਾ ਪਾਸ ਹੋ ਗਿਆ ਸੀ ਵੀ ਦੋ ਤਰੀਕ ਨਹੀਂ, ਜਿਹੜਾ ਦੋ ਤਰੀਕ ਤੋਂ ਬਾਅਦ ਚ ਐਤਵਾਰ ਆਵੇਗਾ ਉਹ ਐਤਵਾਰ ਪੱਕਾ ਬਰਸੀ ਮਨਾਈ ਹੋਵੇਗੀ।
ਜੀ। ਜੀ, ਤੇ ਹੁਣ ਜਿਹੜੀ ਦੋ ਤਰੀਕ ਤੋਂ ਬਾਅਦ ਐਤਵਾਰ ਆਊਗਾ, ਉਦੋਂ ਨੂੰ ਬਸਤੀ ਬਰਸੀ ਮਨਾਈ ਜਾਊਗੀ।
ਹਾਂਜੀ ਹਾਂਜੀ, ਦੋ ਤਰੀਕ ਤੋਂ ਬਾਅਦ ਜਿਹੜਾ ਐਤਵਾਰ ਆਉਣਾ ਜੀ ਉਹ ਬਰਸੀ ਮਨਾਈ ਜਾਣੀ ਆ ਤੇ ਉਹਦੇ ਨਾਲ ਜੇ ਵਿਆਹਾਂ ਦੇ ਤਰੀਕ ਨਾਲ ਆ ਜਾਣੀ ਆ, ਉਹ ਸ਼ਨੀਵਾਰ ਆ ਜਾਣੀ ਆ ਜੀ। ਜੀ।
ਠੀਕ ਹੈ ਜੀ। ਤੇ ਅ, ਇਸ ਵਾਰ ਕਿੰਨੇ ਵਿਆਹ ਹੋਣ ਦੇ ਚਾਂਸ ਲੱਗਦੇ ਨੇ? ਕਿ ਜਿੱਦਾਂ ਪਿਛਲੀ ਵਾਰੀ ਤੁਸੀਂ ਜ਼ਿਕਰ ਕੀਤਾ ਕਿ ਗਿਆਰਾਂ ਦੇ ਕਰੀਬ ਵਿਆਹ ਕਰਨੇ ਸੀ, ਨੌਂ ਹੋਏ ਸੀ, ਇਸ ਵਾਰ ਕਿੰਨੇ ਵਿਆਹ ਕਰਨੇ ਚਾਹੀਦੇ ਜੀ?
ਅਸੀਂ ਕਮੇਟੀ ਮਤਾ ਪਾਸ ਕਰ ਰਹੇ ਆ ਵੀ ਅਸੀਂ ਕਹਿੰਦੇ ਵੀ ਪੰਜ ਵਿਆਹ ਕਰੀਏ ਤੇ ਕਰੀਏ ਬੜੇ ਤਰੀਕੇ ਦੇ ਨਾਲ ਜਿਹੜੇ ਸਾਰਿਆਂ ਨੂੰ ਵਧੀਆ ਲੱਗਣ ਤੇ ਪ੍ਰਬੰਧ ਪੂਰਾ ਹੋਵੇ ਜੀ।
ਜੀ। ਜੀ।
ਉਹ ਪੂਰਾ ਕਰਾਂਗੇ ਪ੍ਰਬੰਧ ਤੇ ਇਹ ਬੇਨਤੀ ਆ ਸਾਡੀ।
ਜੀ। ਜੀ, ਸ- ਆਸ-ਪਾਸ ਦੀਆਂ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ? ਕਿਉਂਕਿ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਪਹਿਲਾਂ ਵੀ ਬੜਾ ਸਹਿਯੋਗ ਰਿਹਾ, ਬੜਾ ਅ, ਸੇਵਾ ਭਾਵਨਾ ਰਹੀ ਆਸ-ਪਾਸ ਦੀ ਸੰਗਤ ਦੀ, ਤੇ ਹੁਣ ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਹੁਣ ਵੀ ਅਸੀਂ ਸੰਗਤ ਨੂੰ ਇਹ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਸੰਗਤ ਨੂੰ ਵੀ ਸਾਰੇ ਸਾਡਾ ਸਾਥ ਦਿਓ ਤੇ ਵਧੀਆ ਢੰਗ ਨਾਲ ਆਪਾਂ ਸਾਰੇ ਰਲ ਮਿਲ ਕੇ ਕਰੀਏ, ਨਾ ਕਿ ਇਹ ਸਾਡਾ ਇਕੱਲਿਆਂ ਦਾ ਨਿਗਾ ਜੀ ਪ੍ਰੋਗਰਾਮ, ਇਹ ਸਾਰੇ ਨਗਰ ਦਾ ਆ ਜੀ, ਇਹ ਸਾਰੀ ਸੰਗਤ ਦਾ ਆ, ਇਹ ਸਾਰੇ ਸਮੁੱਚੀ ਸਾਡੀ ਟੀਮ ਦਾ ਆ, ਸਮਾਜ ਦਾ ਆ ਜੀ।
ਸਮਾਜ। ਜੀ, ਬਹੁਤ ਬਹੁਤ ਧੰਨਵਾਦ। ਸੋ ਸਤਿਕਾਰਯੋਗ ਸਾਥੀਓ, ਖਾਸ ਤੌਰ ਤੇ ਸੰਤਾਂ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ ਉਹਨਾਂ ਦਾ ਉਦੇਸ਼ ਸੀ, ਉਹਨਾਂ ਦਾ ਕਹਿਣਾ ਸੀ ਕਿ ਖਾਸ ਤੌਰ ਤੇ ਪੰਜਾਬ ਦੇ ਵਿੱਚ ਜੇ ਆਪਾਂ ਜ਼ਿਕਰ ਕਰਦੇ ਹਾਂ ਤੇ ਬਹੁਤ ਸਾਰੇ ਆਸ਼ਰਮ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਦੇ ਬੜੇ ਆਸ਼ਰਮ ਨੇ, ਔਰ ਸੰਤਾਂ ਮਹਾਂਪੁਰਸ਼ਾਂ ਦਾ ਸੰਤ ਬਾਬਾ ਬੂਟਾ ਦਾਸ ਜੀ ਉਹਨਾਂ ਦਾ ਕਹਿਣਾ ਸੀ ਕਿ ਕੁਝ ਆਸ਼ਰਮ ਐਸੇ ਵੀ ਹੋਣੇ ਚਾਹੀਦੇ ਨੇ ਕਿ ਜਿੱਥੋਂ ਲੋੜਵੰਦ ਪਰਿਵਾਰਾਂ ਦੀਆਂ ਧੀਆਂ ਦਾ ਵਿਆਹ ਕਾਰਜ ਕੀਤੇ ਜਾਣ, ਔਰ ਉਹੀ ਸੰਤਾਂ ਮਹਾਂਪੁਰਸ਼ਾਂ ਦੇ ਬਚਨਾਂ ਨੂੰ ਲੈ ਕੇ ਅੱਜ ਇਸ ਆਸ਼ਰਮ ਤੋਂ ਇਹ ਜਿਹੜੇ ਕਾਰਜ ਆਰੰਭੇ ਜਾ ਰਹੇ ਆ। ਔਰ ਜ- ਪਹਿਲੀ ਮੀਟਿੰਗ ਆ ਔਰ ਜਿਹੜੀ ਡੇਟ ਵੀ ਦੋ ਨਵੰਬਰ ਤੋਂ ਬਾਅਦ ਜਿਹੜਾ ਸੰਡੇ ਆਊਗਾ, ਉਸ ਤੋਂ ਜਿਹੜਾ ਉਸ ਉਪਰੰਤ ਜਿਹੜੇ ਇਹ ਕਾਰਜ ਆਰੰਭ ਹੋਣਗੇ, ਔਰ ਹਰ ਅਪਡੇਟ ਜਿਹੜੀ ਦਰਾਵੜ ਚੈਨਲ ਦੇ ਮਾਧਿਅਮ ਰਾਹੀਂ ਆਪ ਜੀ ਨੂੰ ਮਿਲਦੀ ਰਹੂਗੀ। ਸੋ ਬੇਨਤੀ ਹੈ, ਦਾਨੀ ਸੱਜਣਾ ਨੂੰ ਵੀ ਅਪੀਲ ਹੈ ਕਿ ਜਰੂਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਨੰਬਰ ਜਰੂਰ ਸਕਰੀਨ ਤੇ ਚੱਲ ਰਿਹਾ, ਔਰ ਜੇ ਕਿਸੇ ਵੀ ਸਾਥੀ ਨੇ ਇਸ ਅ, ਕਾਰਜਕ੍ਰਮ ਦੇ ਵਿੱਚ, ਇਸ ਚੰਗੇ ਕਾਰਜ ਦੇ ਵਿੱਚ ਸਹਿਯੋਗ ਕਰਨਾ ਹੋਵੇ ਔਰ ਉਹ ਨੰਬਰ ਤੇ ਕੰਟੈਕਟ ਕਰ ਸਕਦਾ। ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ, ਜੈ ਭੀਮ।